ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Maan Sahib dairy farm ਤੇ। ਅਕਸਰ ਆਪਾਂ ਮੱਝਾਂ ਗਾਵਾਂ ਦੀ ਵੀਡੀਓ ਲੈ ਕੇ ਆਉਂਦੇ ਹੁੰਦੇ ਆ। ਅੱਜ ਆਪਾਂ ਇੱਕ ਤੁਹਾਡੇ ਲਈ ਬਹੁਤ ਜ਼ਰੂਰੀ ਵੀਡੀਓ ਲੈ ਕੇ ਆਏ ਹਾਂ। ਪਹਿਲਾਂ ਤਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟਾਂ ਵਿੱਚ ਦੱਸਿਆ ਕਰੋ ਵੀਡੀਓ ਕਿਹੋ ਜਿਹੀ ਬਣੀ ਆ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਆ, ਬਹੁਤ ਜ਼ਰੂਰੀ ਵੀਡੀਓ ਆ ਵੀ ਜਿਨ੍ਹਾਂ ਵੀਰਾਂ ਨੇ ਕਿਸੇ ਨੇ ਵਾਹਣ ਵੇਚਣਾ ਜਾਂ ਖਰੀਦਣਾ, ਖਰੀਦ ਵੇਚ ਵਾਲੇ ਵੀਰ ਕੰਟੈਕਟ ਕਰ ਸਕਦੇ ਆ ਸਾਡੇ ਨਾਲ। ਤੇ ਜਾਂ ਕਿਸੇ ਨੇ ਕੋਈ ਵੀ ਕੋਠੀ, ਪਲਾਟ ਕੁਛ ਵੀ ਵੇਚਣਾ ਗਾ, ਖਰੀਦ ਵੇਚ ਦਾ ਕੰਮ ਕਰਦੇ ਹਾਂ ਅਸੀਂ, ਅੱਗੇ ਦਵਾ ਦਿੰਦੇ ਹਾਂ, ਸਾਡੇ ਕੋਲੇ ਗਾਹਕ ਹੈਗੇ ਹੈਗੇ। ਕਿਸੇ ਨੇ ਵੇਚਣਾ ਜਾਂ ਖਰੀਦਣਾ ਗਾ ਤੇ ਉਹ ਵੀਰ ਕੰਟੈਕਟ ਕਰ ਸਕਦੇ ਆ ਸਾਡੇ ਨਾਲ। ਤੇ ਬਾਕੀ ਜੇ ਕਿਸੇ ਨੇ ਵਾਹਣ ਗਹਿਣੇ ਦੇਣਾ ਗਾ, ਕਿਸੇ ਨੂੰ ਪੈਸਿਆਂ ਦੀ ਲੋੜ ਆ, ਵਾਹਣ ਗਹਿਣੇ ਦੇਣਾ ਗਾ, ਤੇ ਉਹ ਗਹਿਣੇ ਵਾਲੇ ਵੀ ਵੀਰ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਕਿੱਲਾ, 2 ਕਿੱਲੇ, 3 ਕਿੱਲੇ, 4 ਕਿੱਲੇ, ਜਿੰਨਾ ਵੀ ਵਾਹਣ ਹੈਗਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਇਹਦੇ ਵਿੱਚ ਸਾਡਾ ਫੋਨ ਨੰਬਰ ਤੁਹਾਨੂੰ ਸਕਰੀਨ ਤੇ ਵੀ ਦਿੱਤਾ ਜਾਊਗਾ ਤੇ ਬਾਕੀ ਸਾਡਾ ਫੋਨ ਨੰਬਰ ਹੈ 9781274047 ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਬਰਨਾਲਾ ਤੇ ਬਠਿੰਡਾ ਏਰੀਆ ਅਸੀਂ ਜ਼ਿਆਦਾ ਉਹ ਕਰ ਦਿਆਂਗੇ, ਇਹ ਏਰੀਏ ਦੇ ਲੋਕ ਕੰਟੈਕਟ ਕਰ ਸਕਦੇ ਆ ਪਹਿਲ ਦੇ ਆਧਾਰ ਤੇ। ਬਾਕੀ ਦੂਸਰਿਆਂ ਦਾ ਵੀ ਕੋਈ ਗੱਲ ਨਹੀਂ, ਕੰਟੈਕਟ ਕਰ ਸਕਦੇ ਹੋ ਤੇ ਜਿਵੇਂ ਵੀ ਕੋਈ ਧਿਆਨ ਚ ਆਉਂਦਾ ਅਸੀਂ ਤੁਹਾਡੇ ਨਾਲ ਉਹ ਕਰਾਂਗੇ। ਤੇ ਪਲੀਜ਼ ਕੰਟੈਕਟ ਕਰ ਸਕਦੇ ਹੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਦਾ ਕੋਈ ਵਾਹਣ ਵੇਚਣ ਖਰੀਦਣ 'ਚ ਮਦਦ ਕੀਤੀ ਜਾਵੇ।